ਇੱਕ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਕਾਂਗਰਸ ਪਾਰਟੀ ਦਾ ਇੱਕ ਵਰਕਰ ਗੁਰਮੁਖ ਸਿੰਘ ਹੈਪੀ ਸੰਧੂ ਸਾਡੇ ਨਕੋਦਰ ਹਲਕੇ ਦੇ ਐਮਐਲਏ ਸਾਹਿਬ ਮੈਡਮ ਇੰਦਰਜੀਤ ਕੌਰ ਮਾਨ ਜੀ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ, ਮੇਰੇ ਖਿਆਲ ਨਾਲ ਤੁਸੀਂ ਸਾਰੇ ਪ੍ਰੈਸ ਦੇ ਸਾਰੇ ਸਾਥੀਆਂ ਨੇ ਵੀ ਉਹ ਦੇਖੀ ਹੋਣੀ ਵੀਡੀਓ। ਔਰ ਰਾਤ ਤਕਰੀਬਨ 2 ਤੋਂ 2:30 ਵਜੇ ਦਾ ਸਮਾਂ ਔਰ ਸ਼ਰਾਬੀ ਹਾਲਤ ਦੇ ਵਿੱਚ ਇੱਕ ਜਿਹੜੀ ਮਹਿਲਾ ਲੀਡਰ ਹੈ ਸਾਡੇ ਨਕੋਦਰ ਹਲਕੇ ਦੇ, ਉਹਦੇ ਖਿਲਾਫ ਅਪਸ਼ਬਦ ਬੋਲ ਰਿਹਾ। ਉਹਦੀ ਮਾਨਸਿਕਤਾ ਤਾਂ ਪਹਿਲਾਂ ਇਹ ਤੋਂ ਜ਼ਾਹਰ ਹੋ ਜਾਂਦੀ ਆ ਵੀ ਉਹਦੀ ਕਿੰਨੀ ਕੁ ਮਾਨਸਿਕਤਾ ਆ, ਕਿੰਨੀ ਕੁ ਅਕਲ ਦਾ ਮਾਲਕ ਹੈਗਾ। ਦੂਸਰਾ, 3 ਤਰੀਕ ਨੂੰ ਇੱਕ ਉਹਦੇ ਪਿੰਡ ਦੇ ਵਿੱਚ ਸਮਾਗਮ ਹੋਇਆ। ਉਸ ਸਮਾਗਮ ਦੇ ਵਿੱਚ ਉਹ ਮੈਡਮ ਇੰਦਰਜੀਤ ਕੌਰ ਮਾਨ ਜੀ ਨੂੰ ਮੁੱਖ ਮਹਿਮਾਨ ਬਤੌਰ ਇਨਵਾਈਟ ਕਰਨ ਲਈ ਉਹਨਾਂ ਦੇ ਘਰੇ ਜਾਂਦਾ ਔਰ ਇੱਕ ਮਹੀਨੇ ਬਾਅਦ ਹੀ ਉਹ ਉਹਨਾਂ ਦੇ ਖਿਲਾਫ ਲਾਈਵ ਬੋਲਦਾ। ਜਿਹੜਾ ਬੰਦਾ ਇੱਕ ਮਹੀਨੇ ਪਹਿਲਾਂ ਉਹਨਾਂ ਨੂੰ ਚੀਫ ਗੈਸਟ ਬਣਾਉਣ ਵਾਸਤੇ ਉਹਨਾਂ ਦੇ ਘਰੇ ਅਪਰੋਚ ਕਰਦਾ, ਉਹਨਾਂ ਦੇ ਘਰ ਜਾਂਦਾ, ਔਰ ਅੱਜ ਇੱਕ ਮਹੀਨੇ ਬਾਅਦ ਉਹ ਕਿੱਦਾਂ ਦੇ ਉਹਨਾਂ ਤੇ ਇਲਜ਼ਾਮ ਲਗਾ ਰਿਹਾ। ਇਹ ਸਾਰੀ ਉਹਦੀ ਸੋਚੀ ਸਮਝੀ ਸਾਜ਼ਿਸ਼ ਆ। ਉਹ ਇੱਕ ਮਸ਼ਹੂਰੀ ਲੈਣੀ ਚਾਹੁੰਦਾ, ਆਪਣਾ ਟੀਆਰਪੀ ਵਧਾਉਣੀ ਚਾਹੁੰਦਾ ਆਪਣੀ, ਉਹਦੀ ਜਿਹੜੀ ਮਾਨਸਿਕਤਾ ਜ਼ਾਹਰ ਹੁੰਦੀ ਆ। ਔਰ ਪਿਛਲੇ ਦਿਨੀਂ ਤਾਂ ਇਹ ਵੀ ਸਾਡੇ ਦੋਨੇ ਦੇ ਵਿੱਚ ਇਹ ਵੀ ਰੌਲਾ ਸੀਗਾ ਵੀ ਇਹ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ, ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਇਹਨੇ ਫਲੈਕਸ ਬੋਰਡਾਂ ਦੇ ਉੱਤੇ ਕੋਈ ਕਾਂਗਰਸੀ ਲੀਡਰ ਨਹੀਂ ਛੱਡਿਆ, ਕੋਈ ਅਕਾਲੀ ਦਲ ਦਾ ਲੀਡਰ ਨਹੀਂ ਛੱਡਿਆ ਜਿਹਦੀ ਇਹਨੇ ਲੀਡਰ ਦੀ ਫੋਟੋ ਨਾ ਲਵਾਈ ਹੋਵੇ। ਇੱਥੋਂ ਤੱਕ ਕਿ ਸਾਡੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਦੀ ਫੋਟੋ ਵੀ ਇਹਨੇ ਵੱਡੀ ਕਰਕੇ ਬੋਰਡਾਂ ਦੇ ਉੱਤੇ ਲਵਾਈ। ਔਰ ਪੂਰੇ ਹਲਕੇ ਦੇ ਵਿੱਚ ਚਰਚਾ ਸੀ ਵੀ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰਨਾ ਚਾਹੁੰਦਾ ਔਰ ਇਹਨੇ ਬਤੌਰ ਮੈਡਮ ਐਮਐਲਏ ਤੱਕ ਇਸ ਚੀਜ਼ ਦੀ ਪਹੁੰਚ ਵੀ ਕੀਤੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦਾ। ਸਾਨੂੰ ਤਾਂ ਇਹੀ ਲੱਗਦਾ ਵੀ ਇਹਦੀ ਜਿਹੜੀ ਬੁਖਲਾਹਟ ਦਾ ਨਤੀਜਾ ਇਹੀ ਆ, ਮੈਡਮ ਨੇ ਇਹਨੂੰ ਐਕਸੈਪਟ ਨਹੀਂ ਕੀਤਾ ਪਾਰਟੀ ਵਿੱਚ ਲੈਣ ਲਈ, ਕਿਉਂਕਿ ਮੈਡਮ ਇਹਦੇ ਅਕਸ ਤੋਂ ਬਖੂਬੀ ਜਾਣੂ ਸੀਗੇ ਵੀ ਇਹ ਕਿਹੋ ਜਿਹੇ ਨੇਚਰ ਦਾ ਪਰਸਨ ਹੈਗਾ। ਤਾਂ ਅਸੀਂ ਵੀ ਤਕਰੀਬਨ ਕਾਂਗਰਸ ਪਾਰਟੀ ਵਿੱਚ ਪਹਿਲਾਂ, ਆਮ ਆਦਮੀ ਤੋਂ ਪਹਿਲਾਂ ਮੈਂ ਕਾਫੀ ਚਿਰ ਇਹਦੇ ਨਾਲ ਕੰਮ ਕੀਤਾ ਔਰ ਮੈਂ ਇਹ ਤੋਂ ਚੰਗੀ ਤਰ੍ਹਾਂ ਜਾਣੂ ਹੈਗਾ। ਕਾਂਗਰਸ ਪਾਰਟੀ ਵਿੱਚ ਪਿਛਲਾ 2022 ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੀ ਬੇੜੀ ਡੋਬਣ ਵਾਲਾ ਵੀ ਨਕੋਦਰ ਹਲਕੇ ਵਿੱਚ ਇਹੀ ਸ਼ਖਸ ਆ, ਜਿਹੜਾ ਖੁਦ ਆਪਣੇ ਪਿੰਡੋਂ ਹੀ ਹਾਰ ਗਿਆ ਸੀਗਾ। ਉਹ ਡਾਕਟਰ ਸਾਹਿਬ ਦਾ ਨਵਜੋਤ ਦਹੀਆ ਦਾ ਜਿਹੜਾ ਆਪਣੇ ਆਪ ਨੂੰ ਰਾਈਟ ਹੈਂਡ ਕਹਿੰਦਾ ਸੀਗਾ ਔਰ ਆਪਣੇ ਪਿੰਡੋਂ 22 ਦੀ ਵਿਧਾਨ ਸਭਾ ਵਿੱਚ ਆਪਣੇ ਪਿੰਡੋਂ ਹੀ ਹਾਰ ਜਾਂਦਾ ਹੈਗਾ। ਤਾਂ ਜਿਹੜਾ ਇਹਦਾ ਹਲਕੇ ਦੇ ਵਿੱਚ ਜਿਹੜਾ ਇਹਦਾ ਰੈਪੂਟੇਸ਼ਨ ਆ, ਉਹ ਸਾਰੇ ਆਪਾਂ ਭਲੀ ਭਾਂਤ ਜਾਣਦੇ ਹਾਂ। ਬਾਕੀ ਜਿਹੜੀ ਗੱਲ ਰਹੀ ਸਾਡੇ ਹਲਕਾ ਇੰਚਾਰਜ ਆਪਣੇ ਐਮਐਲਏ ਸਾਹਿਬ ਦੀ, ਮੈਡਮ ਇੰਦਰਜੀਤ ਕੌਰ ਮਾਨ ਜੀ ਦੀ, ਉਹ ਤਕਰੀਬਨ ਪਿਛਲੇ 2 ਸਾਲ ਤੋਂ ਔਰ ਪੂਰੇ ਹਲਕੇ ਦੇ ਵਿੱਚ ਅਸੀਂ ਇਹੋ ਜਿਹਾ ਕੋਈ ਸੰਘਰਸ਼ਸ਼ੀਲ, ਇਹੋ ਜਿਹਾ ਵਿਕਾਸ ਲਈ ਤਤਪਰ ਰਹਿਣ ਵਾਲਾ ਲੀਡਰ ਸਾਨੂੰ ਪਹਿਲੀ ਵਾਰ ਮਿਲਿਆ ਹੈਗਾ, ਜਿਹੜਾ ਦਿਨ ਰਾਤ ਆਪਣੇ ਹਲਕੇ ਲਈ ਇੱਕ ਕਰ ਰਿਹਾ ਹੈਗਾ। ਪਿੰਡ ਪਿੰਡ ਵਿਕਾਸ ਹੋ ਰਹੇ ਆ ਔਰ ਹਰ ਪਾਰਟੀਆਂ ਦੇ ਵਿੱਚ ਜਿਹੜੀ ਵਰਕਰ ਜਿਹੜੇ ਹੈਗੇ ਆ, ਜਿਹੜੇ ਮਿਹਨਤੀ ਵਰਕਰ ਆ, ਉਹ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ, ਉਹ ਮੈਡਮ ਦੀ ਯੋਗ ਅਗਵਾਈ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਵਿੱਚ। ਔਰ ਜਿਹੜਾ ਇਹ ਹੈਪੀ ਸੰਧੂ ਨੇ ਜਿਹੜਾ ਉਸ ਰਾਤ ਸ਼ਰਾਬੀ ਪੁਣੇ ਦੇ ਵਿੱਚ ਉਹ ਜਿਹੜਾ ਉਹਦਾ ਮਾਨਸਿਕ ਸੰਤੁਲਨ ਹੈ ਉਹਦਾ, ਉਹ ਵਿਗੜ ਚੁੱਕਾ ਆ। ਸਾਡੇ ਤਾਂ ਉੱਧਰ ਆਮ ਚਰਚਾ ਪਿੰਡਾਂ ਦੇ ਵਿੱਚ, ਇੱਕ PCR 11 number ambulance ਚੱਲਦੀ ਆ ਜੀ ਹੁਣ, ਜਿਹੜਾ ਇਹਨਾਂ ਨੇ ਆਪਣੀ ਉੱਥੇ ਇੱਕ ਕੋਈ ਚੈਰੀਟੇਬਲ ਹਸਪੀਟਲ ਖੋਲ੍ਹਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਸਾਰਿਆਂ ਨੂੰ ਸਵੇਰ ਨੂੰ ਆਪ ਡਰਾਈਵ ਕਰਦਾ ਆ ਔਰ ਉਹਦਾ ਐਂਬੂਲੈਂਸ ਵਾਲਾ ਹਾਰਨ ਹੂਟਰ ਛੱਡ ਲੈਂਦਾ ਆ। ਖੁਦ ਮੇਰੇ ਪਿੰਡ ਵੀ ਆਇਆ, ਸਾਰੇ ਪਿੰਡ ਦਾ ਗੇੜਾ ਮਾਰਦਾ ਆ, ਐਂਬੂਲੈਂਸ ਦਾ ਹੂਟਰ ਚੱਲਦਾ। ਇੱਕ ਇਹੋ ਜਿਹਾ ਨੌਨਸੈਂਸ ਬੰਦਾ, ਜਿਸ ਬੰਦੇ ਨੂੰ ਇਸ ਚੀਜ਼ ਦਾ ਹੀ ਨਹੀਂ ਪਤਾ ਹੈਗਾ ਵੀ ਉਹ ਬੰਦੇ ਵੀ ਜਿਹੜੀ ਐਂਬੂਲੈਂਸ ਦੇ ਵਿੱਚ ਹੂਟਰ ਉਦੋਂ ਵੱਜਿਆ ਜਾਂਦਾ ਜਦੋਂ ਉਹਦੇ ਵਿੱਚ ਪੇਸ਼ੈਂਟ ਹੋਵੇ, ਉਹਦੇ ਵਿੱਚ ਮਰੀਜ਼ ਹੋਵੇ, ਔਰ ਇੱਦਾਂ ਦੀਆਂ ਹਰਕਤਾਂ ਏਰੀਆ ਦੇ ਵਿੱਚ ਕਰਦਾ ਹੈਗਾ ਆ। ਭਲੀ ਭਾਂਤ ਇਹ ਤੋਂ ਜਾਣੂ ਆ ਸਾਰਾ ਇਲਾਕਾ, ਸਾਰਾ ਜਲੰਧਰ ਜ਼ਿਲ੍ਹਾ ਇਹ ਤੋਂ ਭਲੀ ਭਾਂਤ ਜਾਣੂ ਆ ਇਹ ਕਿਹੜੀ ਮਾਨਸਿਕਤਾ ਦਾ ਬੰਦਾ ਹੈਗਾ ਆ। ਔਰ ਜਿਹੜੇ ਇਹਨੇ ਇਲਜ਼ਾਮ ਲਾਏ ਹੈਗੇ ਆ, ਇਹ ਤਾਂ ਸਰਾਸਰ ਅਸੀਂ ਨਕਾਰਦੇ ਹਾਂ। ਵਰਕਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਸੀਂ ਅੱਜ ਇੱਥੇ ਵਰਕਰ ਸਾਹਿਬਾਨ ਇਕੱਠੇ ਹੋਏ ਆ, ਸਾਰੇ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਔਰ ਸਿੱਧਾ ਸਿੱਧਾ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇਹ 'ਚ ਇੱਕ ਲਫ਼ਜ਼ ਬੋਲਦਾ ਵੀ ਮੈਂ ਤੈਨੂੰ ਖਤਮ ਕਰ ਦੂੰ। ਇਹ ਐਮਐਲਏ ਸਾਹਿਬ ਨੂੰ ਥ੍ਰੈਟ ਆ, ਐਮਐਲਏ ਸਾਹਿਬ ਦੀ ਜਾਨ ਨੂੰ ਖਤਰਾ ਆ। ਐਮਐਲਏ ਸਾਹਿਬ ਨੂੰ ਇਹਨੇ ਧਮਕੀ ਦਿੱਤੀ ਸਿੱਧੀ ਸਾਦੀ। ਫਿਰ ਜਿਹੜੀ ਉਹਦੀ ਸ਼ੈਲੀ ਸੀਗੀ ਇੱਕ ਔਰਤ ਦੇ ਖਿਲਾਫ ਬੋਲਣ ਦੀ, ਉਹਦੀ ਜਿੰਨੀ ਵੀ ਅਸੀਂ ਨਿੰਦਿਆ ਕਰ ਸਕਦੇ ਆ ਉਨੀ ਘੱਟ ਆ। ਉਹਦੀ ਜਿਹੜੀ ਇੱਕ ਮਾਨਸਿਕਤਾ ਹੈ, ਇੱਕ ਸ਼ਰਾਬੀ ਪੁਣੇ ਦੇ ਵਿੱਚ 2:30 ਵੱਜ ਗਏ ਯਾਰ, ਨੀਂਦ ਨਹੀਂ ਆਉਂਦੀ। ਨੀਂਦ ਉਹਦੀ ਕਾਹਦੇ ਉੜੀ ਹੋਈ ਆ? ਇਹਦੀ ਕੋਈ ਬਲੈਕ ਰੁਕ ਗਈ ਆ? ਇਹ ਕੋਈ ਪੁੱਠੇ ਕੰਮ ਕਰਦਾ ਹੋਊਗਾ ਜਿਹੜਾ ਇਹਦਾ ਕਾਰੋਬਾਰ ਰੁਕ ਗਿਆ ਇਹਦਾ, ਜਿਹੜਾ ਇਹਦਾ ਕਾਰੋਬਾਰ ਨਹੀਂ ਚੱਲਦਾ। 2:30 ਵਜੇ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੇਰੇ ਸਰਪੰਚਾਂ ਨੂੰ ਅਖੇ ਇਨਕੁਆਰੀਆਂ ਖੁੱਲ੍ਹ ਗਈਆਂ। ਸਰਪੰਚਾਂ ਦੀਆਂ ਇਨਕੁਆਰੀਆਂ ਖੁੱਲ੍ਹ ਗਈਆਂ ਤੇ ਨੀਂਦ ਤੈਨੂੰ ਨਹੀਂ ਆਉਂਦੀ। ਨਾ ਤੂੰ ਪੰਚ ਆ ਕਿਸੇ ਪਿੰਡ ਦਾ, ਨਾ ਤੂੰ ਸਰਪੰਚ ਆ ਕਿਸੇ ਪਿੰਡ ਦਾ, ਤੇ ਤੇਰੀ ਨੀਂਦ ਕਾਹਦੇ ਉੱਡੀ ਆ? ਸਰਪੰਚ ਦਾ ਆਰਾਮ ਨਾਲ ਘਰੋਂ ਘਰੀ ਸੁੱਤੇ ਪਏ ਆ ਸਾਰੇ ਸਰਪੰਚ, ਸਾਰੇ ਘਰੋਂ ਘਰੀ ਸੁੱਤੇ ਪਏ ਆ। ਹਰੇਕ ਸਰਪੰਚ ਆਪਣੇ ਪਿੰਡ ਦੇ ਵਿੱਚ ਡਿਵੈਲਪਮੈਂਟ ਕਰ ਰਿਹਾ ਔਰ ਸਰਕਾਰ ਵੱਲੋਂ ਹਰੇਕ ਸਰਪੰਚ ਨੂੰ ਪੂਰਾ ਸਹਿਯੋਗ ਆ, ਪਿੰਡੋਂ ਪਿੰਡੀ ਪੂਰਾ ਸਹਿਯੋਗ ਆ ਹਰੇਕ ਸਰਪੰਚ ਨੂੰ। ਨਕੋਦਰ ਬਲਾਕ ਦੇ ਵਿੱਚ ਮੈਡਮ ਨੇ ਹਰ ਪਿੰਡ ਨੂੰ ਬਿਨਾਂ ਭੇਦਭਾਵ ਤੋਂ ਗ੍ਰਾਂਟ ਦਿੱਤੀ ਆ, ਬਿਨਾਂ ਭੇਦਭਾਵ ਤੋਂ ਹਰੇਕ ਪਿੰਡ ਦੇ ਵਿੱਚ ਵਿਕਾਸ ਹੋ ਰਹੇ ਆ। ਮੈਂ ਐਜ ਏ ਸਰਪੰਚ ਪਿੰਡ ਚੂਹੜ, ਹਰ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ। ਔਰ ਉਹ ਕਹਿੰਦਾ ਵੀ ਸਰਪੰਚਾਂ ਨੂੰ ਮੇਰਿਆਂ ਨੂੰ ਇਨਕੁਆਰੀਆਂ ਘਲਾਤੀਆਂ। ਸਰਪੰਚ ਰਾਤ ਸੁੱਤੇ ਪਏ ਸੀਗੇ, ਸਰਪੰਚ ਸੁੱਤੇ ਪਏ ਆ ਤੇ ਇਹਦੀ ਨੀਂਦ ਉੱਡੀ ਹੋਈ ਆ।
ਪਰ ਇੱਕ ਹੋਰ ਵੀ ਗੱਲ ਆਈ ਆ, ਉਹਨੇ ਇਹ ਵੀ ਗੱਲ ਕਹੀ ਸੀਗੀ ਕਿ ਇੱਕ ਸਰਪੰਚ ਨੂੰ ਜਿਹੜਾ ਹੈਗਾ ਵਾ ਪਹਿਲਾਂ ਪੁਲਿਸ ਨੇ ਚੱਕਿਆ ਸੀਗਾ, ਬਾਅਦ ਦੇ ਵਿੱਚ ਛੱਡ ਦਿੱਤਾ।
ਉਹ ਸਰਪੰਚ ਦੀ ਕੱਲ੍ਹ ਵਾਈਫ, ਜਿਹੜੇ ਕੱਲ੍ਹ ਕੈਂਪ ਲੱਗਾ ਸੀ ਸਰਕਾਰ ਤੁਹਾਡੇ ਦੁਆਰ ਤਲਵੰਡੀ ਸਲੇਮ ਹੀ ਕੈਂਪ ਲੱਗਾ ਜੀ, ਉਹ ਸਾਬਕਾ ਸਰਪੰਚ ਸੀਗਾ ਔਰ ਉਹਦੀ ਵਾਈਫ ਮੌਜੂਦਾ ਸਰਪੰਚ ਕੱਲ੍ਹ ਐਮਐਲਏ ਸਾਹਿਬ ਦੇ ਨਾਲ ਉਸ ਸਮਾਗਮ ਦੇ ਵਿੱਚ ਸੀਗੀ। ਕੋਈ ਡਿਸਪਿਊਟ ਨਹੀਂਗਾ, ਕੋਈ ਗੱਲਬਾਤ ਨਹੀਂ ਗੀ। ਉਹ ਤਾਂ ਕੋਈ ਪੁਲਿਸ ਦਾ ਮੈਟਰ ਹੋ ਸਕਦਾ ਵੀ ਪੁਲਿਸ ਨੇ ਕਿਸੇ ਹੋਰ ਮੈਟਰ ਦੇ ਵਿੱਚ ਉਹਨੂੰ ਲਗਾਏ ਹੋਣਗੇ, ਸਾਨੂੰ ਉਹਦੇ ਨਾਲ ਇਹਦੇ ਬਾਰੇ ਕੋਈ ਨਹੀਂ ਜਾਣਕਾਰੀ। ਧੰਨਵਾਦ।
ਆਇਓ ਬੈਕ ਤੇ।